ਉੱਥੇ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਜਾਰੀ ਹੈ। ਅਗਲੇ ਦੋ ਦਿਨ ਤੱਕ ਮੀਂਹ ਦਾ ਮੌਸਮ ਰਹਿਣ ਦੇ ਅਸਾਰ ਨੇ। ਦਰਅਸਲ ਮੌਸਮ ਵਿਭਾਗ ਦੇ ਵੱਲੋਂ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਜੋ ਕਿ ਸੰਭਾਵਨਾ ਜਤਾਈ ਗਈ ਸੀ, ਤੇ ਉਸ ਤੋਂ ਬਾਅਦ 'ਚ ਹੀ ਮੀਂਹ ਦੀਆਂ ਖਬਰਾਂ ਵੀ ਜੋ ਕਿ ਸਾਹਮਣੇ ਆ ਰਹੀਆਂ ਨੇ। ਆਸਮਾਨ ਦੇ ਵਿੱਚ ਬੱਦਲ ਨਜ਼ਰ ਆ ਰਿਹਾ, ਕਈ ਸ਼ਹਿਰਾਂ ਦੇ ਵਿੱਚ ਬੂੰਦਾਬਾਂਦੀ ਹੋ ਰਹੀ ਹੈ, ਕਿਉਂਕਿ ਕਾਫੀ ਲੰਬੇ ਇੰਤਜ਼ਾਰ ਤੋਂ ਬਾਅਦ ਚ ਆਖਰਕਾਰ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ ਹੈ। ਕਿਉਂਕਿ ਮੀਂਹ ਨਾ ਪੈਣ ਦੇ ਕਾਰਨ, ਸੁੱਕੀ ਸਰਦੀ ਹੋਣ ਦੇ ਕਾਰਨ ਸਿਹਤ ਦੇ ਨਾਲ ਜੁੜੀਆਂ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਆ ਰਹੀਆਂ ਸਨ। ਬੁਖਾਰ ਦੀ, ਜ਼ੁਕਾਮ ਦੀ, ਖਾਂਸੀ ਦੀ ਲੋਕਾਂ ਨੂੰ ਸ਼ਿਕਾਇਤ ਸੀ। ਉਸ ਦੀ ਵੱਡੀ ਵਜ੍ਹਾ ਜੋ ਕਿ ਡਾਕਟਰਾਂ ਦੇ ਵੱਲੋਂ, ਮਾਹਿਰਾਂ ਵੱਲੋਂ ਹੀ ਦੱਸੀ ਜਾ ਰਹੀ ਕਿ ਜੋ ਸੁੱਕੀ ਠੰਡ ਪੈ ਰਹੀ ਹੈ, ਮੀਂਹ ਨਹੀਂ ਪਿਆ, ਇਸ ਕਰਕੇ ਸਿਹਤ ਦੇ ਨਾਲ ਜੁੜੀਆਂ ਲੋਕਾਂ ਨੂੰ ਅਜਿਹੀਆਂ ਦਿੱਕਤਾਂ ਆ ਰਹੀਆਂ ਸਨ। ਤੇ ਆਖਰਕਾਰ ਇਸ ਦੇ ਵਿਚਾਲੇ ਲੰਬੇ ਇੰਤਜ਼ਾਰ ਦੇ ਬਾਅਦ ਪੰਜਾਬ ਦੇ ਵਿੱਚ ਮੌਸਮ ਨੇ ਕਰਵਟ ਲਈ ਹੈ, ਮੌਸਮ ਬਦਲਿਆ ਹੈ। ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਬੂੰਦਾਬਾਂਦੀ ਹੋ ਰਹੀ ਹੈ, ਮੀਂਹ ਪੈ ਰਿਹਾ। ਉੱਥੇ ਗੱਲ ਪਹਾੜੀ ਇਲਾਕਿਆਂ ਦੀ ਕਰੀਏ ਤਾਂ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਬਰਫ਼ਬਾਰੀ ਹੋ ਰਹੀ ਹੈ। ਅਗਲੇ ਦੋ ਦਿਨਾਂ ਤੱਕ ਮੀਂਹ ਦਾ ਮੌਸਮ ਰਹਿਣ ਦੇ ਅਸਾਰ ਨੇ ਤੇ ਜਿਸ ਤਰੀਕੇ ਦੇ ਨਾਲ ਮੌਸਮ ਬਦਲਿਆ, ਮੌਸਮ ਨੇ ਕਰਵਟ ਲਈ ਹੈ, ਤਾਂ ਤਾਪਮਾਨ ਦੇ ਵਿੱਚ ਹੋਰ ਗਿਰਾਵਟ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਦਰਜ ਕੀਤੀ ਜਾ ਸਕਦੀ ਹੈ। ਤਾਂ ਉੱਧਰ ਗੱਲ ਪਹਾੜੀ ਇਲਾਕਿਆਂ ਦੀ ਕਰੀਏ ਤਾਂ ਲਾਹੌਲ ਦੇ ਵਿੱਚ ਵੀ ਬਰਫ਼ਬਾਰੀ ਸ਼ੁਰੂ ਹੋ ਗਈ ਹੈ। ਗਿਆਰਾਂ ਦਸੰਬਰ ਤੱਕ ਬਰਫ਼ਬਾਰੀ ਦੀ ਸੰਭਾਵਨਾ ਜਤਾਈ ਗਈ ਹੈ। ਸੈਲਾਨੀਆਂ ਦੇ ਲਈ ਹਦਾਇਤਾਂ ਵੀ ਜੋ ਕਿ ਜਾਰੀ ਕੀਤੀਆਂ ਗਈਆਂ ਨੇ। ਆ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਆ ਪੂਰਾ ਇਲਾਕਾ, ਪੂਰਾ ਲਾਹੌਲ ਆ ਬਰਫ਼ ਦੀ ਚਿੱਟੀ ਚਾਦਰ ਦੇ ਵਿੱਚ ਲਿਪਟਿਆ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਜਦੋਂ ਪਹਾੜੀ ਇਲਾਕਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਬਰਫ਼ਬਾਰੀ ਦਾ ਦੌਰ ਸ਼ੁਰੂ ਹੁੰਦਾ ਹੈ ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕ, ਸੈਲਾਨੀ ਜੋ ਕਿ ਪਹਾੜੀ ਇਲਾਕਿਆਂ ਦਾ ਰੁਖ ਕਰਦੇ ਨੇ, ਇਸ ਤਰੀਕੇ ਦੀ ਬਰਫ਼ਬਾਰੀ ਦਾ ਆਨੰਦ ਮਾਣਨ ਦੇ ਲਈ ਪਹਾੜੀ ਇਲਾਕਿਆਂ ਦੇ ਵਿੱਚ ਪਹੁੰਚਦੇ ਨੇ। ਤਾਂ ਇਸ ਦੇ ਵਿਚਾਲੇ ਲਾਹੌਲ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ, ਕਿਉਂਕਿ ਜਦੋਂ ਆ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੁੰਦੀ ਹੈ ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਮੌਸਮ ਦੇ ਵਿੱਚ ਵੀ ਆ ਜਿਹੜੀ ਕਿ ਗਿਰਾਵਟ ਦਰਜ ਕੀਤੀ ਜਾਂਦੀ ਹੈ, ਮੌਸਮ ਦੇ ਵਿੱਚ ਵੀ ਆ ਫਰਕ ਨਜ਼ਰ ਆਉਂਦਾ ਹੈ। ਤਾਂ ਲਾਹੌਲ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਬਰਫ਼ਬਾਰੀ ਦਾ ਦੌਰ ਸ਼ੁਰੂ ਹੋ ਗਿਆ ਤੇ ਗਿਆਰਾਂ ਦਸੰਬਰ ਤੱਕ ਬਰਫ਼ਬਾਰੀ ਦੀ ਸੰਭਾਵਨਾ ਜਤਾਈ ਗਈ ਹੈ। ਉੱਥੇ ਹੀ ਅਜਿਹੇ ਮੌਕੇ ਜੋ ਕਿ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦਾ ਆਨੰਦ ਮਾਣਨ ਦੇ ਲਈ ਸੈਲਾਨੀ ਪਹੁੰਚਦੇ ਨੇ ਤਾਂ ਉਹਨਾਂ ਵਾਸਤੇ ਵੀ ਖਾਸ ਹਦਾਇਤਾਂ ਜੋ ਕਿ ਜਾਰੀ ਕੀਤੀਆਂ ਗਈਆਂ ਨੇ।
लाहौल घाटी में मौसम ने एक बार फिर से करवट बदली है और सुबह से ही मौसम खराब चला होता है और दोपहर बाद यकायक के जिला मुख्यालय केलोंग समेत घाटी के अन्य इलाकों में बर्फबारी का दौर शुरू हो चुका है। और जिस प्रकार से बर्फबारी शुरू हुई है, इसके चलते जो तापमान में भी गिरावट दर्ज की जा रही है। उसके साथ साथ जो लंबे समय से घाटी में एक सूखे का दौर चला हुआ था, वो कहीं ना कहीं जो खत्म होता हुआ नजर आ रहा है। वहीं जो किसान और बागवान भी काफ़ी चिंतित थे, बर्फबारी नहीं होने से उनके बगीचों में भी जो बर्फ की दरकार रहती है, इसके साथ साथ और जो आने वाले सीजन में जो जल स्रोत हैं और चश्मे हैं, उसके रिचार्ज के लिए भी ये बर्फबारी जो है काफ़ी अहम माना जाता है। तो अब ये बर्फबारी शुरू हो चुकी है। उम्मीद यही की जा रही कि इस बर्फबारी से यहाँ के किसान और बागवानों को फ़ायदा मिलेगा। News eighteen Himachal के लिए लाहौल स्पीति से प्रेमलाल।
ਤਾਂ ਉਧਰ ਕਸ਼ਮੀਰ ਦੇ ਕੁਪਵਾੜਾ ਤੋਂ ਵੀ ਹਸੀਨ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ। ਬਰਫ਼ਬਾਰੀ ਦੇ ਨਾਲ ਮੌਸਮ ਖੁਸ਼ਨੁਮਾ ਨਜ਼ਰ ਆ ਰਿਹਾ ਹੈ। ਆ ਤੁਹਾਨੂੰ ਕਸ਼ਮੀਰ ਦੇ ਕੁਪਵਾੜਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਸੋ ਪਹਾੜੀ ਇਲਾਕਿਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੌਸਮ ਨੇ ਕਰਵਟ ਲਈ ਹੈ, ਕਿਵੇਂ ਮੌਸਮ ਬਦਲਿਆ ਹੈ, ਵੱਖ-ਵੱਖ ਜਗ੍ਹਾਵਾਂ ਤੇ ਬਰਫ਼ਬਾਰੀ ਦਾ ਦੌਰ ਜਾਰੀ ਹੈ। ਤਾਂ ਕਸ਼ਮੀਰ ਦੇ ਕੁਪਵਾੜਾ ਦੇ ਵਿੱਚ ਵੀ ਸਨੋਫਾਲ ਹੋ ਰਹੀ ਹੈ ਤੇ ਬਰਫ਼ਬਾਰੀ ਦੇ ਨਾਲ ਮੌਸਮ ਜੋ ਕਿ ਖੁਸ਼ਨੁਮਾ ਇਹਨਾਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ, ਕਿਉਂਕਿ ਅਜਿਹੇ ਮੌਕੇ ਵੱਡੀ ਗਿਣਤੀ ਵਿੱਚ ਹੋਰਨਾਂ ਸੂਬਿਆਂ ਤੋਂ ਸੈਲਾਨੀ ਵੀ ਜੋ ਕਿ ਪਹਾੜੀ ਇਲਾਕਿਆਂ ਦਾ ਰੁਖ ਕਰਦੇ ਨੇ ਬਰਫ਼ਬਾਰੀ ਦਾ ਆਨੰਦ ਮਾਣਨ ਦੇ ਲਈ। ਤਾਂ ਵੱਖ-ਵੱਖ ਜਗ੍ਹਾਵਾਂ ਤੋਂ ਬਰਫ਼ਬਾਰੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਸ਼ਮੀਰ ਦੇ ਕੁਪਵਾੜਾ ਦੇ ਵਿੱਚ ਵੀ ਸਨੋਫਾਲ ਦਾ ਦੌਰ ਜਾਰੀ ਹੈ।